ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਤਕਾਰ ਵਿੱਚ ਜੁੜ ਕੇ ਇਸ ਗੁਰਮਤਿ ਸਮਾਗਮ ਦਾ ਲਾਹਾ ਪ੍ਰਾਪਤ ਕਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਇੱਕ ਵਾਰੀ ਬੇਨਤੀ ਕਰਨ ਤੇ ਸਾਰੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਰਾਤ ਦੇ ਦੀਵਾਨ ਵਿੱਚ ਵਿਚਾਰ ਸਾਂਝੀ ਕੀਤੀ ਸੀ। ਸੰਸਾਰ ਦੇ ਵਿੱਚ ਤਿੰਨ ਪ੍ਰਕਾਰ ਦੇ ਲੋਕ ਹਨ। ਇੱਕ ਉਹ ਹਨ ਜਿਹੜੇ ਆਪਣੇ mabaap ਦੇ ਪਰਉਪਕਾਰਾਂ ਦੀ ਸਮਝ ਰੱਖਦੇ ਹਨ। ਦੂਸਰੇ ਲੋਕ ਉਹ ਹਨ ਜਿਹੜੇ ਆਪਣੇ mabaap ਦੇ ਪਰਉਪਕਾਰ ਅਤੇ ਗੁਰੂ ਪਰਮਾਤਮਾ ਦੇ ਗਿਆਨ ਦੀ ਸਮਝ ਰੱਖਦੇ ਹਨ, ਉਹਨਾਂ ਦੇ ਪਰਉਪਕਾਰਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ ਰੱਖਦੇ ਹਨ। ਪਰ ਤੀਸਰੇ ਪ੍ਰਕਾਰ ਦੇ ਉਹ ਲੋਕ ਹੈ ਸਾਧ ਸੰਗਤ ਜੀ, ਜਿਨ੍ਹਾਂ ਨੂੰ ਨਾ ਆਪਣੇ mabaap ਦੇ ਪਰਉਪਕਾਰਾਂ ਦੀ ਸਮਝ ਹੈ, ਨਾ ਗੁਰੂ, ਨਾ ਪਰਮਾਤਮਾ ਦਾ ਕੋਈ ਗਿਆਨ ਹੈ। ਉਹਨਾਂ ਨੂੰ ਅਸੀਂ ਅਤ ਦਰਜੇ ਦੇ ਮੂੜ ਸਵਾਰਥੀ ਲੋਕ ਕਹਿ ਸਕਦੇ ਹਾਂ।
ਮੈਂ ਬੇਨਤੀ ਕਰ ਰਿਹਾ ਸੀ ਕਿ ਸਾਡਾ ਫਰਜ਼ ਕੀ ਹੈ ਬੱਚਿਆਂ ਦੇ ਪ੍ਰਤੀ। ਅੱਜ ਅਸੀਂ ਪੜ੍ਹਾਈ ਦੇ ਉੱਪਰ, ਕਮਾਈ ਦੇ ਉੱਪਰ ਬੜਾ ਜ਼ੋਰ ਹੈ, ਉੱਥੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਗੁਰਮਤਿ ਦੀ ਸੋਝੀ ਦੇਣੀ। ਇੱਕ ਆਪ ਜੀ ਦੇ ਨਾਲ ਉਦਾਹਰਨ ਮੈਂ ਸਾਂਝੀ ਕਰ ਰਿਹਾ। ਲੁਧਿਆਣੇ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਤੇ ਹਰੇਕ ਮਾਂ ਦੀ ਇੱਕ ਸੋਚ ਹੁੰਦੀ ਹੈ ਕਿ ਆਪਣੇ ਬੱਚੇ ਨੂੰ, ਜੇ ਮਾਂ ਗੁਰਮਤਿ ਨਾਲ ਜੁੜੀ ਹੈ, ਕਿ ਇਹਨੂੰ ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜਾਂ। ਬੱਚਾ ਵੱਡਾ ਹੋਇਆ, ਉਸ ਨੂੰ ਬਾਣੀ ਦੇ ਨਾਲ ਜੋੜਿਆ, ਉਹਨੂੰ ਬਾਣੀ ਦਾ ਆਸਰਾ ਦਿੱਤਾ। ਬੱਚਾ ਵੱਡਾ ਹੋ ਗਿਆ, ਪੜ੍ਹਨ ਵਾਸਤੇ ਸਾਧ ਸੰਗਤ ਜੀ ਵਿਦੇਸ਼ ਜਾ ਰਿਹਾ ਸੀ। ਜਦੋਂ ਤਿਆਰੀ ਕਰ ਰਿਹਾ ਨਾ, ਸਮਾਨ ਇਕੱਠਾ ਕਰ ਰਿਹਾ, ਤੇ ਮਾਂ ਬਾਰ-ਬਾਰ ਪੁੱਛਦੀ ਹੈ, ਬੇਟਾ ਸਾਰਾ ਸਮਾਨ ਪੈਕ ਕਰ ਲਿਆ? ਕਹਿਣ ਲੱਗਾ ਕਰ ਲਿਆ। ਇੱਕ ਵਾਰੀ ਪੁੱਛਿਆ, ਦੋ ਵਾਰੀ ਪੁੱਛਿਆ, ਬੱਚਿਆਂ ਨੂੰ ਗੁੱਸਾ ਆ ਜਾਂਦਾ ਵੀ ਮੈਂ ਕਿਹੜਾ ਨਿਆਣਾ ਹਾਂ, ਮੈਂ ਤਾਂ ਸਾਰਾ ਸਮਾਨ ਪੈਕ ਕਰ ਲਿਆ। ਮਾਂ ਕਹਿੰਦੀ ਕੁਛ ਰਹਿ ਤਾਂ ਨਹੀਂ ਗਿਆ? ਕਹਿਣ ਲੱਗਾ ਤੁਹਾਨੂੰ ਸਮਝ ਨਹੀਂ ਹੈ, ਮੈਂ ਸਾਰਾ ਕੁਝ ਰੱਖ ਲਿਆ, ਮੈਂ ਬੱਚਾ ਥੋੜ੍ਹੇ ਹਾਂ। ਫਿਰ ਆਖਰੀ ਸਮੇਂ ਵਿੱਚ ਵੀ ਮਾਂ ਪੁੱਛਦੀ ਹੈ, ਬੱਚਿਆ ਕੁਝ ਰਹਿ ਗਿਆ ਹੈ, ਤੂੰ ਸਾਰਾ ਕੁਝ ਨਹੀਂ ਪੈਕ ਕੀਤਾ। ਉਹ ਕਹਿਣ ਲੱਗਾ ਕਿ ਮਾਂ ਨੇ ਆਖਿਆ ਵੀ ਤੂੰ ਜਪਜੀ ਸਾਹਿਬ ਦਾ ਗੁਟਕਾ ਨਹੀਂ ਰੱਖਿਆ। ਹਾਂ ਮਾਂ, ਮੈਂ ਬਾਣੀ ਦਾ ਗੁਟਕਾ ਸਾਹਿਬ ਨਹੀਂ ਰੱਖਿਆ। ਭਾਵੇਂ ਤੈਨੂੰ ਸਮਾਂ ਮਿਲੇ ਨਾ ਮਿਲੇ, ਪਰ ਮੇਰੀ ਗੱਲ ਹਮੇਸ਼ਾ ਯਾਦ ਰੱਖੀਂ, ਇਹ ਗੁਟਕਾ ਸਾਹਿਬ ਰੱਖ ਲੈ ਤੇ ਬਾਣੀ ਜ਼ਰੂਰ ਪੜ੍ਹੀਂ, ਕਦੋਂ ਵੀ ਸਮਾਂ ਲੱਗਿਆ। ਸਾਧ ਸੰਗਤ ਜੀ ਵਿਦੇਸ਼ ਚਲਾ ਗਿਆ। ਬਾਹਰ ਜਾ ਕੇ ਉਹਦੀ ਸੰਗਤ ਸੰਨਿਆਸੀਆਂ ਨਾਲ ਹੋ ਗਈ। ਸਭ ਤੋਂ ਪਹਿਲਾਂ ਉਹਨੇ ਆਪਣੇ ਕੇਸ ਕਤਲ ਕਰਾ ਦਿੱਤੇ, ਸੰਨਿਆਸੀ ਬਣ ਗਿਆ। ਤੇ ਕਾਫੀ ਸਮੇਂ ਬਾਅਦ ਜਦੋਂ ਪੰਜਾਬ ਆਇਆ ਤੇ ਅੱਗੇ ਇੰਨੀਆਂ ਸਹੂਲਤਾਂ ਨਹੀਂ ਸਨ ਕਿ ਖਬਰ ਮਿਲ ਜਾਂਦੀ ਸੀ ਕਦੋਂ ਆਣਾ, ਕਿੱਦਾਂ ਆਉਣਾ, ਤੇ ਪਰ ਇੰਨਾ ਪਤਾ ਸੀ ਇਸ ਗੱਡੀ ਤੇ ਬੱਚਾ ਆ ਰਿਹਾ, ਤੇ ਮਾਂ ਜਿਹੜੀ ਹੈ ਸਟੇਸ਼ਨ ਤੇ ਚਲੀ ਗਈ। ਪਰ ਉਹ ਤਾਂ ਸੰਨਿਆਸੀ ਬਣ ਕੇ ਆਇਆ ਸੀ। ਮਾਂ ਨੇ ਦੇਖ ਤਾਂ ਲਿਆ, ਪਰ ਮਾਂ ਨੂੰ ਆ ਕੇ ਉਹਨੇ ਪੈਰੀਂ ਪੌਣਾ ਕੀਤਾ ਤੇ ਮਾਂ ਰੋਈ ਤਾਂ ਬਹੁਤ, ਤੇ ਮਾਂ ਨੂੰ ਕਹਿੰਦਾ, ਰੋ ਨਾ, ਮੈਨੂੰ ਕੋਈ ਅਸਰ ਨਹੀਂ ਹੋਣਾ, ਮੈਂ ਤਾਂ ਸੰਨਿਆਸ ਧਾਰਨ ਕਰ ਲਿਆ। ਉਹ ਕਹਿਣ ਲੱਗੀ, ਮੈਂ ਤੈਨੂੰ ਨਹੀਂ ਰੋਂਦੀ, ਮੈਂ ਤਾਂ ਆਪਣੇ ਗੁਰੂ ਨੂੰ ਅੱਗੇ ਅਰਦਾਸ ਕਰ ਰਹੀ ਹਾਂ ਕਿ ਮੇਰੀ ਜਿਹੜੀ ਸਿੱਖਿਆ ਸੀ ਉਹਦੇ ਵਿੱਚ ਕਮੀ ਕੀ ਰਹਿ ਗਈ, ਕਿ ਸਤਿਗੁਰੂ ਮਹਾਰਾਜ ਤੂੰ ਹੀ ਕੁਝ ਕਰਨਾ ਹੈ। ਉਹ ਕਹਿਣ ਲੱਗਾ, ਮੈਂ ਤੁਹਾਨੂੰ ਬਸ ਆਖਰੀ ਵਾਰੀ ਮਿਲਣ ਆਇਆ। ਬਹੁਤ ਵਿਦਵਾਨ ਬਣ ਗਿਆ। ਉਹਦਾ ਨਾਮ ਸੀ ਪ੍ਰੋਫੈਸਰ ਪੂਰਨ ਸਿੰਘ। ਅੱਜ ਬਹੁਤ ਵੱਡਾ ਸਾਡੀ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡਾ ਨਾਮ ਹੈ। ਪਰ ਜੀਵਨ ਕਿੱਦਾਂ ਬਦਲਿਆ। ਇੱਕ ਜਗ੍ਹਾ ਗਏ, ਇੱਕ ਸੈਮੀਨਾਰ ਸੀ ਤੇ ਬਹੁਤ ਵਿਦਵਾਨ ਬੁਲਾਏ ਗਏ, ਤੇ ਉਸ ਸੈਮੀਨਾਰ ਦੇ ਵਿੱਚ ਸੰਤ ਕਵੀ ਡਾਕਟਰ ਭਾਈ ਵੀਰ ਸਿੰਘ ਜੀ ਨੂੰ ਵੀ ਬੁਲਾਇਆ ਗਿਆ। ਤੇ ਥੋੜੀ ਰਿਹਾਇਸ਼ ਦੀ ਕਮੀ ਹੋਣ ਕਰਕੇ ਪ੍ਰਬੰਧਕਾਂ ਵੱਲੋਂ ਕਿਹਾ ਗਿਆ ਵੀ ਜਿਹੜੇ ਵਿਦਵਾਨ ਆਏ ਹਨ, ਇੱਕ ਇੱਕ ਦੀ ਜਗ੍ਹਾ ਦੋ ਦੋ ਜਾਣੇ ਰੁਕ ਜਾਓ। ਪਰਮਾਤਮਾ ਨੇ ਕਿਰਪਾ ਕਰਨੀ ਸੀ। ਤੇ ਪੂਰਨ ਸਿੰਘ ਉਦੋਂ ਸੰਨਿਆਸੀ ਸੀ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਕਮਰੇ ਵਿੱਚ ਉਸ ਨੂੰ ਜਗ੍ਹਾ ਦਿੱਤੀ ਗਈ। ਹੁਣ ਮਨ ਦੇ ਵਿੱਚ ਸੋਚਦਾ ਕਿ ਮੈਂ ਰਾਤ ਨੂੰ ਕੋਈ ਕਰਾਮਾਤ ਹੋ ਜਾਏਗੀ, ਵੀਰ ਸਿੰਘ ਦੇ ਉੱਪਰ ਵੀ ਪ੍ਰਭਾਵ ਪਾ ਲਾਂਗਾ। ਗੱਲਾਂ ਹੋਈਆਂ ਹੋਣਗੀਆਂ ਰਾਤ ਨੂੰ, ਬਹੁਤ ਕੁਝ ਕਿਹਾ ਹੋਣਾ ਉਸਨੇ। ਪਰ ਜਦੋਂ ਸਵੇਰ ਹੋਈ, ਅੰਮ੍ਰਿਤ ਵੇਲਾ ਹੋਇਆ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਇਸ਼ਨਾਨ ਕੀਤਾ ਤੇ ਜਪਜੀ ਸਾਹਿਬ ਪੜ੍ਹਨ ਲੱਗ ਗਏ। ਜਿੱਦਾਂ ਜਿੱਦਾਂ ਜਪਜੀ ਸਾਹਿਬ ਪੜ੍ਹ ਰਹੇ ਆ, ਉਦਾਂ ਉਦਾਂ ਉਹਨੂੰ ਸਮਝ ਆ ਰਹੀ ਹੈ ਕਿ ਮੇਰੀ ਮਾਂ ਮੈਨੂੰ ਸੁਣਾਉਂਦੀ ਹੁੰਦੀ ਸੀ। ਜੋ ਅਸੀਂ ਸਿੱਖ ਲਿਆ ਨਾ, ਤੇ ਗੁਰੂ ਨਾਨਕ ਤਾਂ ਬਹੁਤ ਅੱਗੇ ਕਹਿ ਰਿਹਾ ਹੈ, ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਵਾਰ। ਇੱਕ ਇੱਕ ਗੱਲ ਉਹਦੇ ਮਨ ਦੇ ਵਿੱਚ ਟੁੰਬ ਗਈ। ਜਪਜੀ ਸਾਹਿਬ ਸਮਾਪਤੀ ਹੋਈ, ਸੈਮੀਨਾਰ ਹੋਇਆ। ਪੂਰਨ ਸਿੰਘ ਬਖੂਬੀ ਬੋਲਦਾ ਸੀ, ਬੋਲਿਆ ਵੀ, ਪਰ ਜਾ ਕੇ ਜਿਸ ਵੇਲੇ ਬੋਲ ਕੇ ਭਾਈ ਸਾਹਿਬ ਜੀ ਦੇ ਕੋਲ ਬੈਠਾ, ਭਾਈ ਸਾਹਿਬ ਜੀ ਨੇ ਸ਼ਾਬਾਸ਼ ਦਿੱਤੀ, ਪਰ ਉਹਦੇ ਸਿਰ ਤੇ ਹੱਥ ਰੱਖਿਆ, ਕਹਿੰਦੇ ਤੇਰੇ ਕੇਸ ਬੜੇ ਕੋਮਲ ਹੈ, ਕੱਟੇ ਹੋਏ ਸਨ ਕੇਸ। ਤੇ ਮਾਂ ਦੀ ਗੱਲ ਯਾਦ ਆ ਗਈ, ਕਿਉਂਕਿ ਮਾਂ ਸਵਾਰਦੀ ਸੀ ਨਾ ਬਚਪਨ ਵਿੱਚ ਕੇਸ, ਰੋਣ ਲੱਗ ਗਿਆ। ਉੱਥੋਂ ਫਿਰ ਸਿੱਧਾ ਹੀ ਲੁਧਿਆਣੇ ਕਿਹਾ ਸੀ, ਜਾ ਕੇ ਮਾਂ ਨੂੰ ਕਹਿੰਦਾ, ਮਾਂ ਅੱਜ ਤੇਰੀ ਜਪਜੀ ਜਿੱਤ ਗਈ ਹੈ ਤੇ ਪੂਰਨ ਸਿੰਘ ਹਾਰ ਗਿਆ, ਇੱਕ ਸੰਨਿਆਸੀ ਹਾਰ ਗਿਆ।
ਬਾਣੀ ਦੇ ਵਿੱਚ ਬਹੁਤ ਤਾਕਤ ਹੈ, ਗੱਲ ਭਾਵੇਂ ਛੋਟੀ ਜਿਹੀ ਹੁੰਦੀ ਹੈ। ਇਹ ਤਾਂ mabaap ਦੇ ਫਰਜ਼ ਹੈ ਨਾ, ਮਾਂ ਬਹੁਤ ਕੁਝ ਕਰ ਸਕਦੀ ਹੈ। ਅਸੀਸ ਦਿੰਦੇ ਆ ਨਾ ਆਪਾਂ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਜੋ ਅੱਜ ਦਾ ਸਮਾਂ ਹੈ, ਮੈਂ ਰਾਤੀ ਵੀ ਇੱਕ ਬੇਨਤੀ ਕੀਤੀ ਸੀ, ਪੁਰਾਤਨ ਸਮਿਆਂ ਦੇ ਵਿੱਚ 5-5 7-7 ਬੱਚੇ ਹੁੰਦੇ ਸਨ। ਬੱਚਾ ਕੋਈ ਢਿੱਲਾ ਮੱਠਾ ਹੋ ਜਾਣਾ ਤੇ mabaap ਨੇ ਪਿੰਡਾਂ ਤੋਂ ਚੁੱਕ ਚੁੱਕ ਕੇ ਬੱਚਿਆਂ ਨੂੰ ਸ਼ਹਿਰ ਲੈ ਕੇ ਆਉਣਾ, ਦਵਾਈ ਦਵਾਉਣੀ। ਅੱਜ ਬੱਚੇ ਇੱਕ ਦੋ ਬੱਚੇ ਆ ਤੇ ਕਿਤੇ mabaap ਬਿਮਾਰ ਹੋ ਜਾਣ ਨਾ, ਤੇ ਜਦੋਂ ਛੁੱਟੀ ਹੋਏਗੀ ਫਿਰ ਦੇਖਾਂਗੇ, ਐਤਵਾਰ ਵਾਲੇ ਦਿਨ ਤੁਹਾਨੂੰ ਡਾਕਟਰ ਨੂੰ ਦਿਖਾ ਦਾਂਗੇ। ਤੇ ਸਾਡਾ ਬੱਚਿਆਂ ਦਾ ਕੀ ਫਰਜ਼ ਹੈ mabaap ਦੇ ਪ੍ਰਤੀ, ਜੋ mabaap ਸਾਡੇ ਵਾਸਤੇ ਕਰਦੇ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਬੈਠੀਆਂ, ਇਹ ਬਾਸ਼ਨਾ ਵਾਲੀ ਗੱਲ ਨਹੀਂ ਹੈ, ਪਰ ਜਦੋਂ ਬੱਚੇ ਨੂੰ ਮਾਂ ਜਨਮ ਦਿੰਦੀ ਹੈ, ਉਸ ਨੂੰ ਪਤਾ ਉਸ ਦਰਦ ਦਾ, ਉਸ ਪੀੜਾ ਦਾ। ਪਰ ਦੁਨੀਆ ਦੇ ਵਿੱਚ ਅੱਜ ਤੱਕ ਕੋਈ ਦਵਾਈ ਐਸੀ ਨਹੀਂ ਬਣੀ ਕਿ ਕੋਈ ਰੋਂਦਾ ਹੋਵੇ ਉਹ ਇੱਕਦਮ 2-4 ਸੈਕਿੰਡ ਵਿੱਚ ਹੱਸਣ ਲੱਗ ਜਾਏ। ਉਹ ਪਰਮਾਤਮਾ ਨੇ ਬਣਾਈ ਹੈ। ਜਦੋਂ ਉਸ ਮਾਂ ਪੀੜਾ ਦੇ ਵਿੱਚੋਂ ਨਿਕਲਦੀ ਹੈ, ਬੱਚੇ ਨੂੰ ਜਨਮ ਦਿੰਦੀ ਹੈ, ਤੇ ਉਸ ਡਾਕਟਰ ਜਾਂ ਉਹ ਨਰਸ ਉਸ ਬੱਚੇ ਨੂੰ ਉਹਦੀ ਛਾਤੀ ਤੇ ਲਟਾਉਂਦੇ ਆ ਤੇ ਉਹ ਮਾਂ ਜਿਹੜੀ ਹੈ ਉਸ ਖੁਸ਼ੀ ਨੂੰ ਮਹਿਸੂਸ ਕਰਦੀ ਹੈ। ਸਾਡੇ ਵਾਸਤੇ ਮਾਂ ਕਿੰਨਾ ਕੁਛ ਕਰਦੀ ਹੈ। ਵੱਡੇ ਹੋ ਜਾਂਦੇ ਬੱਚੇ, ਸਾਡੇ ਵਾਸਤੇ ਕੀ ਕੀਤਾ। ਉਹੀ ਮਾਂ ਹੁੰਦੀ ਹੈ ਨਾ ਸਾਧ ਸੰਗਤ ਜੀ, ਜਿਹੜੀ ਆਪਣੇ ਬੱਚੇ ਨੂੰ ਪਾਲਦੀ ਹੈ। mabaap ਜ਼ਿੰਦਗੀ ਵਿੱਚ ਦੋ ਵਾਰੀ ਰੋਂਦੇ ਆ, ਘੱਟੋ ਘੱਟ ਦੋ ਵਾਰੀ ਤਾਂ ਰੋਂਦੇ ਹੀ ਆ। ਇੱਕ ਵਾਰੀ ਉਦੋਂ ਰੋਂਦੇ ਆ ਜਿੱਦਣ ਉਹਨਾਂ ਦੀ ਧੀ ਦੀ ਡੋਲੀ ਜਾਂਦੀ ਹੈ, ਉਦਣ ਹਰੇਕ mabaap ਰੋਂਦਾ, ਜੋ ਮਰਜ਼ੀ ਹੋਵੇ। ਪਰ ਇੱਕ ਦਿਨ mabaap ਉਦਣ ਰੋਂਦੇ ਹਨ ਜਿੱਦਣ ਬੱਚਾ ਵਿਆਹਿਆ ਜਾਂਦਾ ਤੇ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਆਪਣੇ mabaap ਨੂੰ ਪਿੱਠ ਦਿਖਾ ਦਿੰਦੇ। ਵੱਖ ਹੋਵੇ ਪੁੱਤ ਰੰਨ ਲੈ ਮਾਂ ਪਿਓ ਦੇ ਉਪਕਾਰ ਵਿਸਾਰੇ। ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਸਾਧ ਸੰਗਤ ਜੀ, ਮੈਂ ਬਹੁਤਾਤ ਦੀ ਗੱਲ ਕਰ ਰਿਹਾ, ਸਾਰਿਆਂ ਦੀ ਨਹੀਂ ਹੈ। ਕਦੇ ਸੋਚਿਆ ਉਹੀ ਮਾਂ ਹੁੰਦੀ ਹੈ ਨਾ, ਬਚਪਨ ਦੇ ਵਿੱਚ ਕਦੇ ਮਾਂ ਦੇ ਕੱਪੜੇ ਸੁੱਕੇ ਨਹੀਂ ਰੱਖੇ ਬੱਚੇ ਨੇ, ਉਹਦਾ ਮਲ ਮੂਤਰ ਸਾਰਾ ਆਪਣੇ ਕੱਪੜਿਆਂ ਤੇ ਰੱਖਦੀ ਹੈ, ਕੱਪੜੇ ਨਹੀਂ ਸੁੱਕਣ ਦਿੱਤੇ। ਪਰ ਜੇ ਔਲਾਦ ਗਲਤ ਨਿਕਲ ਜਾਏ ਤੇ ਉਸ ਮਾਂ ਦੀਆਂ ਅੱਖਾਂ ਨਹੀਂ ਸੁੱਕਣ ਦਿੰਦੇ ਬੱਚੇ। ਉਹੀ ਹੁੰਦੇ ਨਾ ਬੱਚੇ, ਉਹੀ ਮਾਂ ਹੁੰਦੀ ਹੈ ਸਾਧ ਸੰਗਤ।
ਉਹਨਾਂ ਬੱਚਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੀਵਨ ਦੇ ਵਿੱਚ ਜੋ ਮਰਜ਼ੀ ਕਰ ਲਓ, ਕਿਉਂਕਿ ਸਾਨੂੰ ਮਾਂ-ਬਾਪ ਨੇ ਘੱਟੋ ਘੱਟ ਜਿਹੜੀ ਮਾਂ ਹੁੰਦੀ ਹੈ, ਸਾਡਾ ਜਿਹੜੇ ਸਵਾਸ, ਪਹਿਲੇ ਸਵਾਸ ਜਿਹੜੇ ਮਾਂ ਦੀ ਗੋਦ ਵਿੱਚ ਨਿਕਲਦੇ ਆ, ਮਾਂ ਦੀ ਗੋਦ ਵਿੱਚ ਅਸੀਂ ਸਵਾਸ ਲੈਂਦੇ ਆ ਨਾ ਪਹਿਲੇ। ਜ਼ਿੰਦਗੀ ਵਿੱਚ ਘੱਟੋ ਘੱਟ ਇੰਨਾ ਕਰ ਲਈਏ ਕਿ ਜਦੋਂ mabaap ਦੇ ਆਖਰੀ ਸਵਾਸ ਨਿਕਲਣ, ਉਹ ਸਾਡੀ ਗੋਦ ਵਿੱਚ ਨਿਕਲਣ। ਹੁੰਦਾ ਕੀ ਹੈ ਸਾਧ ਸੰਗਤ ਜੀ, ਅੱਜ ਤੁਸੀਂ ਸਾਰੇ ਅੱਜ ਆਪਾਂ ਸੋਸ਼ਲ ਮੀਡੀਆ ਨਾਲ ਜੁੜੇ ਆ, ਬਾਹਰਲੇ ਦੇਸ਼ਾਂ ਵਿੱਚ ਬੱਚੇ ਰਹਿੰਦੇ ਆ, ਵੀਡੀਓ ਕਾਲ ਨਾਲ ਹੀ ਸੰਸਕਾਰ ਦੇਖ ਲੈਂਦੇ ਆ, ਕਰਦੇ ਹੋ ਸੰਸਕਾਰ, ਇੰਨਾ ਕੁਝ ਹੋ ਚੁੱਕਾ ਸਾਧ ਸੰਗਤ। ਤੇ ਸਤਿਗੁਰੂ ਮਹਾਰਾਜ ਕਹਿੰਦੇ ਅਸੀਂ ਆਪਣੇ ਫਰਜ਼ਾਂ ਦੀ ਪਹਿਚਾਣ ਕਰੀਏ, ਸਾਡੇ ਫਰਜ਼ ਕੀ ਹਨ, ਅਸੀਂ ਆਪਣੇ ਫਰਜ਼ਾਂ ਦੇ ਪ੍ਰਤੀ ਸੁਚੇਤ ਰਹੀਏ। ਗੁਰੂ ਪਾਤਸ਼ਾਹ ਨੇ ਸਾਨੂੰ ਸਭ ਕੁਝ ਸਿਖਾਇਆ। ਇੱਕ ਕਹਾਣੀ ਬੜੀ ਸੋਹਣੀ ਕਿਸੇ ਨੇ ਲਿਖੀ ਹੈ। ਇੱਕ ਗਰੀਬ ਪਰਿਵਾਰ ਸੀ, ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਬੱਚੇ ਨੂੰ ਬਹੁਤ ਪੜ੍ਹਾਇਆ, ਪੜ੍ਹਾ ਕੇ ਬੱਚਾ ਅਫਸਰ ਬਣ ਗਿਆ, ਸਰਕਾਰੀ ਅਫਸਰ ਬਣ ਗਿਆ। ਤੇ ਅੱਜ ਮਾਂ ਤੇ ਬਾਪ ਬੜੇ ਖੁਸ਼ ਹੁੰਦੇ ਆ ਕਿ ਸਾਡਾ ਬੱਚਾ ਅਫਸਰ ਹੈ। ਅੱਜ ਪਿਤਾ ਦੇ ਮਨ ਵਿੱਚ ਆਇਆ ਕਿ ਅੱਜ ਆਪਣੇ ਮੈਂ ਬੱਚੇ ਨੂੰ ਮਿਲਣ ਜਾਵਾਂ। ਤੇ ਉਹ ਪਿੰਡ ਦਾ ਰਿਵਾਜ ਹੁੰਦਾ, ਅੱਜ ਵੀ ਹੁੰਦਾ, ਤੇ ਮਾਂ ਜਿਹੜੀ ਆ ਬਹੁਤ ਕੁਝ ਬਣਾਉਂਦੀ ਆ ਆਪਣੇ ਬੱਚੇ ਵਾਸਤੇ। ਤੁਸੀਂ ਜਾ ਰਹੇ ਹੋ ਬੱਚੇ ਨੂੰ ਮਿਲਣ ਵਾਸਤੇ ਤਾਂ ਮੇਰੇ ਬੱਚੇ ਵਾਸਤੇ ਆ ਲੈ ਕੇ ਜਾਓ। ਤੇ ਸਾਧ ਸੰਗਤ ਜੀ, ਉਹ ਵਿਚਾਰਾ ਕੱਪੜੇ ਜੇ ਪੁਰਾਣੇ ਜੇ ਪਾ ਕੇ ਆਪਣੇ ਪੁੱਤਰ ਦੇ ਘਰ ਚਲੇ ਜਾਂਦਾ, ਉਸ ਬੰਗਲੇ ਵਿੱਚ ਚਲੇ ਜਾਂਦਾ। ਤੇ ਉਸ ਬੰਗਲੇ ਵਿੱਚ ਗਿਆ ਤੇ ਸਾਧ ਸੰਗਤ ਜੀ, ਉਹਨੇ ਆਓ ਭਗਤ ਤਾਂ ਕੀਤੀ, ਪਿਤਾ ਸੀ, ਪਰ ਅੱਜ ਉਹ ਸਵੇਰੇ ਸਵੇਰੇ ਉੱਠ ਕੇ ਨਾ ਬਾਹਰ ਬਗੀਚੇ ਦੇ ਵਿੱਚ ਪਿਤਾ ਚਲਾ ਗਿਆ। ਤੇ ਗਵਾਂਢੀਆਂ ਨੇ ਦੇਖ ਲਿਆ ਤੇ ਗਵਾਂਢੀ ਆਵਾਜ਼ ਦੇ ਕੇ ਪੁੱਛਦੇ, ਤੁਹਾਡੇ ਘਰ ਕੌਣ ਆਇਆ? ਤੇ ਫਿਰ ਹੌਲੀ ਦੇਣੇ ਕਹਿੰਦਾ, ਸਾਡੇ ਘਰੋਂ, ਸਾਡੇ ਪਿੰਡੋਂ ਨੌਕਰ ਆਇਆ ਹੈ। ਤੇ ਉਹਦਾ ਪਿਤਾ ਸੁਣ ਲੈਂਦਾ ਹੈ ਕਿ ਜਦੋਂ ਤੂੰ ਸਾਡੇ ਘਰ ਆਉਣਾ, ਸਾਡੇ ਘਰ ਆਉਣਾ, ਪਿਤਾ ਅਫਸਰ ਬਣ ਕੇ ਆਉਣਾ, ਤੇ ਸਾਡਾ ਪਿੰਡ, ਸਾਰੇ ਪਿੰਡ ਨੂੰ ਅਸੀਂ ਦੱਸਦੇ ਹਾਂ ਸਾਡੇ ਬੱਚੇ ਨੇ ਆਉਣਾ, ਸਾਨੂੰ ਖੁਸ਼ੀ ਖੁਸ਼ੀ ਹੁੰਦੀ। ਤੇ ਅੱਜ ਤੋਂ ਬਾਅਦ ਬੇਟਾ ਮੈਂ ਤਾਂ ਨਹੀਂ ਤੇਰੇ ਘਰ ਆਵਾਂਗਾ, ਵੀ ਸਾਨੂੰ ਅਸੀਂ ਨੌਕਰ ਬਣ ਗਏ। ਤੇ ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਸਤਿਗੁਰੂ ਦੀ ਬਾਣੀ ਨਾਲ ਜੁੜਾਂਗੇ, ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਜੁੜਾਂਗੇ, ਸਤਿਗੁਰੂ ਨੇ ਬਹੁਤ ਕੁਝ ਸਮਝਾਇਆ। ਭਾਵੇਂ ਸਤਿਗੁਰੂ ਜੀ ਦਾ ਫੈਮਿਲੀ ਮੈਟਰ ਸੀ, ਤੁਸੀਂ ਸਹਿਜ ਪਾਠ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਗੁਰੂ ਰਾਮਦਾਸ ਜੀ ਉਸ ਗੱਲ ਨੂੰ।
ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤਰ ਪ੍ਰਿਥੀ ਚੰਦ ਸਤਿਗੁਰੂ ਜੀ ਨਾਲ ਝਗੜਾ ਕਰਦਾ ਹੈ। ਸਤਿਗੁਰ ਨੇ ਕਿਹਾ ਨਾ, ਕਾਹੇ ਪੂਤ ਝਗਰਤ ਹੋਂ ਸੰਗ ਬਾਪ, ਜਿਨ ਕੇ ਜਨੇ ਵਡੀਰੇ ਹੋ ਤਿਨ ਸਿਉ ਝਗਰਤ ਪਾਪ। ਬਹੁਤ ਘੱਟ ਹੁੰਦੇ ਬੱਚੇ ਸਾਧ ਸੰਗਤ ਜੀ ਜਿਹੜੇ ਸੰਸਕਾਰ ਜੀਵਨ ਦੇ ਵਿੱਚ ਪੈਦਾ ਕਰ ਲੈਂਦੇ ਆ। ਕਰਾ ਰਹੇ ਨਾ ਗੁਰਮਤਿ ਸਮਾਗਮ ਕਮਲਜੀਤ ਸਿੰਘ ਜੀ, ਕਿਉਂਕਿ ਜਿੱਦਾਂ ਅਸੀਂ ਸੰਸਕਾਰ ਜੀਵਨ ਦੇ ਵਿੱਚ ਨਹੀਂ ਤਾਂ ਫਿਰ ਕਹਿੰਦੇ ਬਾਣੀ ਵੀ ਕਹਿੰਦੀ ਹੈ, ਜੀਵਤ ਪਿੱਤਰ ਨਾ ਮਾਨੇ ਕਉ ਮੋਏ ਸਰਾਧ ਕਰਾਹੀ। ਤੇ ਮਰਿਆਂ ਤੋਂ ਬਾਅਦ ਸਰਾਧ ਕਰਾਉਣੇ, ਵੈਸੇ ਤਾਂ ਸਾਡਾ ਗੁਰਮਤਿ ਦੇ ਵਿੱਚ ਇਹਦਾ ਕੋਈ ਲੈਣਾ ਦੇਣਾ ਨਹੀਂ ਹੈ, ਪਰ ਹੁੰਦਾ ਬਹੁਤ ਹੈ ਸਾਧ ਸੰਗਤ ਜੀ। ਸਤਿਗੁਰੂ ਕਹਿੰਦੇ ਜੀਂਦਿਆਂ ਦੀ ਸੇਵਾ ਕਰੋ, ਜੀਂਦਿਆਂ ਦੀ, ਜੀਵਤ ਪਿੱਤਰ ਨਾ। ਅਫਸੋਸ ਹੁੰਦਾ ਸਾਧ ਸੰਗਤ ਜੀ, ਜਦੋਂ ਜਿਹੜੇ ਸਿੱਖ ਦੁਨੀਆ ਦੀ ਸੇਵਾ ਕਰਦੇ ਸਨ, ਅੱਜ ਉਹ ਆਪਣੇ mabaap ਦੀ ਸੇਵਾ ਨਹੀਂ ਕਰ ਸਕੇ। ਜਿਹੜੇ ਲੋਕਾਂ ਦੇ ਅੱਜ ਗੱਡੀਆਂ ਰੋਕ ਰੋਕ ਕੇ ਲੰਗਰ ਖਿਲਾਉਂਦੇ ਆ, ਤੇ ਉਹਨਾਂ ਦੇ ਵੀ ਬਿਰਧ ਆਸ਼ਰਮ ਬਣ ਗਏ ਆ। ਤੇ ਬਾਣੀ ਦਾ ਸਹਾਰਾ ਤਾਂ ਨਹੀਂ ਲਿਆ ਨਾ, ਬਾਣੀ ਦੀ ਸਿੱਖਿਆ ਤਾਂ ਨਹੀਂ ਹੈ ਨਾ ਉਹਨਾਂ ਦੇ ਕੋਲ ਜੀਵਨ ਦੇ ਵਿੱਚ। ਮਰਿਆਂ ਤੋਂ ਸਰਾਧ ਕਰਾਉਣੇ, ਸਤਿਗੁਰ ਨੇ ਆਖਿਆ ਨਾ, ਗੁਰੂ ਨਾਨਕ ਸਾਹਿਬ ਕਹਿੰਦੇ, ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿਤਰੀ ਦੇ। ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ, ਇੱਕ ਚੋਰ ਨੂੰ ਕਿਸੇ ਨੇ ਕਹਿ ਦਿੱਤਾ ਵੀ ਸਰਾਧ ਕਰਾਓ, ਪਿਤਾ ਦਾ ਸਰਾਧ ਕਰਾਓ। ਹੁਣ ਚੋਰ ਕਿੱਥੋਂ ਲੈ ਕੇ ਆਏਗਾ ਪੈਸੇ? ਚੋਰੀ ਕਰਕੇ ਲਿਆਇਆ। ਇਹ ਕਿਹਾ ਜਾਂਦਾ ਕਿ ਜੋ ਅਸੀਂ ਗ੍ਰੰਥੀਆਂ ਨੂੰ ਜਾਂ ਪੰਡਤਾਂ ਨੂੰ ਖਿਲਾਉਂਦੇ ਆ, ਉੱਪਰ ਪਹੁੰਚਦਾ ਹੈ। ਇਹੀ ਹੈ ਨਾ, ਇਹੀ ਹੈ ਨਾ ਸਾਧ ਸੰਗਤ ਜੀ, ਜੋ ਅਸੀਂ ਵੀ ਗ੍ਰੰਥੀਆਂ ਨੂੰ ਖਿਲਾਵਾਂਗੇ, ਪੰਡਤਾਂ ਨੂੰ ਖਿਲਾਵਾਂਗੇ, ਉੱਪਰ ਪਹੁੰਚੇਗਾ। ਉਹ ਕੀ ਹੋਇਆ ਵੀ ਉਹਨੇ ਖਿਲਾਇਆ ਤੇ ਉਹ ਸਮਾਨ ਉੱਪਰ ਪਹੁੰਚ ਗਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿਤਰੀ ਦੇ, ਅੱਗੇ ਵਸਿਆਣੀਐ ਪਿਤਰੀ ਚੋਰ ਕਰੇ। ਅੱਗੇ ਸਮਾਨ ਪਛਾਣਿਆ ਗਿਆ, ਕਿਉਂਕਿ ਜਿਨ੍ਹਾਂ ਦੇ ਘਰ ਚੋਰੀ ਕੀਤੀ ਸੀ ਤੇ ਉਹਨਾਂ ਦੇ ਵੀ ਉੱਥੇ ਵੱਡ ਵਡੇਰੇ ਬੈਠੇ ਸਨ। ਉਹਨਾਂ ਕਿਹਾ ਵੀ ਸਾਡੇ ਘਰ ਦਾ ਸਮਾਨ ਹੈ। ਪਿਤਰੀ ਚੋਰ ਕਰੇ ਵੱਢੀਏ ਹੱਥ ਦਲਾਲ ਕੇ। ਦਲਾਲ ਫਿਰ ਮੈਂ ਜਿੱਦਾਂ ਦੇ ਅਰਥ ਕੀਤੇ ਨਾ, 15 ਕੁ ਸਾਲ ਹੋ ਗਏ ਸਾਧ ਸੰਗਤ ਜੀ, ਮੈਂ ਤਾਂ ਆਪਣੇ ਇਲਾਕੇ ਦੇ ਵਿੱਚ ਉੱਥੇ ਬੰਦ ਕਰਾਇਆ, ਸਰਾਧ ਕੋਈ ਵੀ ਨਹੀਂ ਕਰਦਾ। ਵੀ ਅਸੀਂ ਹੱਥ ਥੋੜੇ ਵਢਾਉਣੇ, ਹੱਥ ਦਲਾਲ ਕੌਣ, ਭਾਵੇਂ ਗ੍ਰੰਥੀ ਹੋਵੇ ਭਾਵੇਂ ਕੋਈ ਪੰਡਤ ਹੋਵੇ। ਵੱਢੀਏ ਹੱਥ ਦਲਾਲ ਕੇ ਮੁਸਵੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ। ਆਪੇ ਬੀਜ ਆਪੇ ਹੀ ਖਾਓ। ਇਹ ਸਿੱਖੀ ਦਾ ਸਿਧਾਂਤ ਹੈ। ਸਤਿਗੁਰੂ ਨੇ ਸਾਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜੋੜਿਆ। ਮੈਂ ਤੁਹਾਨੂੰ ਪੁੱਛਦਾ, ਕਿ ਜੋ ਅਸੀਂ, ਇੱਕ ਸਵਾਲ ਧਿਆਨ ਦਿਓ ਥੋੜਾ ਜਿਹਾ, ਸਵਾਲ ਹੈ ਕਿ ਜੇ ਅਸੀਂ ਸਰਾਧ ਕਰਦੇ ਹਾਂ, ਜਿਹੜੇ ਲੋਕ ਕਹਿੰਦੇ ਵੀ ਸਮਾਨ ਉੱਪਰ ਪਹੁੰਚ ਜਾਂਦਾ ਹੈ, ਤੇ ਇਹ ਸਵਾਲ ਦਾ ਤੁਸੀਂ ਜਵਾਬ ਦਿਓ ਕਿ ਸਰੀਰ ਰੋਟੀ ਖਾਂਦਾ ਜਾਂ ਆਤਮਾ ਖਾਂਦੀ ਹੈ? ਕੌਣ ਖਾਂਦਾ ਜੀ ਰੋਟੀ? ਕੌਣ ਖਾਂਦਾ, ਸਰੀਰ ਜਾਂ ਆਤਮਾ? ਸਰੀਰ ਖਾਂਦਾ। ਸਰੀਰ ਨੂੰ ਤਾਂ ਆਪਾਂ ਸਾੜ ਦਿੱਤਾ ਤੇ ਆਤਮਾ ਨੂੰ ਥੋੜੀ ਰੋਟੀ ਖਾਣੀ ਹੈ। ਇਹ ਤਾਂ ਸਿਰਫ ਬ੍ਰਾਹਮਣ ਨੇ ਆਪਣੀ ਪੇਟ ਪੂਰਤੀ ਵਾਸਤੇ ਕੀਤਾ ਤੇ ਅਸੀਂ ਜਿਹਦੇ ਵਿੱਚ ਅਸੀਂ ਫਸ ਗਏ। ਸਾਡੇ ਗੁਰੂ ਘਰਾਂ ਦੇ ਵਿੱਚ ਉਹ ਗ੍ਰੰਥੀ, ਰਾਗੀ, ਸੇਵਾਦਾਰ ਉਹ ਵੀ ਤੁਰੇ ਹੁੰਦੇ ਲੋਕਾਂ ਦੇ ਘਰਾਂ ਦੇ ਵਿੱਚ, ਸਤਿਗੁਰੂ ਨੇ ਤਾਂ ਨਹੀਂ ਜੋੜਿਆ। ਮੈਂ ਤੁਹਾਨੂੰ ਇੱਕ ਵਿਅੰਗ ਸੁਣਾਉਂਦਾ। ਇੱਕ ਗੁਰਮਤ, ਜਦੋਂ ਅਸੀਂ ਗੁਰਮਤ ਨੂੰ ਸਮਝਾਂਗੇ, ਗੁਰੂ ਦੀ ਮੱਤ ਨੂੰ ਸਮਝਾਂਗੇ, ਇਹਦੇ ਦੇਖਾ ਦੇਖੀ ਕੀ ਹੁੰਦਾ ਵੀ ਉਹਨਾਂ ਨੇ ਕੀਤਾ ਤੇ ਆਪਾਂ ਵੀ ਕਰਨਾ। ਤੇ ਉਹ ਪਰਿਵਾਰ ਜਿਹੜਾ ਸੀ ਉਹਨਾਂ ਨੂੰ ਵੀ ਕਹਿਣ ਲੱਗਿਆ ਤੁਸੀਂ ਕਰਾਓ। ਤੇ ਉਹ ਨੌਜਵਾਨ ਜਿਹੜਾ ਸੀ ਗੁਰਬਾਣੀ ਪੜ੍ਹਦਾ ਸੀ, ਗੁਰਮਤ ਨੂੰ ਸਮਝਦਾ ਸੀ, ਕਹਿੰਦੇ ਚਲੋ ਭਾਈ ਸਾਹਿਬ ਨੂੰ ਬੁਲਾ ਲਓ। ਕਹਿੰਦੇ ਭਾਈ ਸਾਹਿਬ ਨੂੰ ਘਰ ਬੁਲਾ ਲਿਆ, ਭਾਈ ਸਾਹਿਬ ਦੇ ਹੱਥ ਧਵਾਏ, ਅੱਗੇ ਲਿਆ ਕੇ ਥਾਲੀ ਸਜਾ ਦਿੱਤੀ। ਤੇ ਜਦੋਂ ਭਾਈ ਸਾਹਿਬ ਖਾਣ ਲੱਗੇ ਤੇ ਕਹਿਣ ਲੱਗਾ ਭਾਈ ਸਾਹਿਬ ਜੀ ਰੁਕੋ। ਕਹਿੰਦੇ ਦੱਸੋ। ਕਹਿਣ ਲੱਗੇ ਭਾਈ ਸਾਹਿਬ ਜੀ ਜੇ ਅਸੀਂ ਖਿਲਾਵਾਂਗੇ ਇਹ ਸਾਡੇ ਪਿਤਾ ਜੀ ਨੂੰ ਪਹੁੰਚ ਜਾਏਗਾ? ਕਹਿੰਦੇ ਤਾਂ ਇਦਾਂ ਹੀ ਆ ਵੀ ਜੋ ਖਿਲਾਈਦਾ ਤੇ ਉਹ ਬਜ਼ੁਰਗਾਂ ਨੂੰ ਪਹੁੰਚ ਜਾਂਦਾ। ਅੱਗੇ ਨਹੀਂ ਹੁੰਦਾ ਸੀ ਗੁਰਦੁਆਰਿਆਂ ਵਿੱਚ, ਸ਼ਾਇਦ ਇੱਥੇ ਤਾਂ ਮੈਨੂੰ ਪਤਾ ਨਹੀਂ, ਉਹ ਮੰਜਾ ਵੀ, ਸਰਾਣਾ ਵੀ, ਚੱਪਲਾਂ ਵੀ ਅੰਦਰ ਲਿਆਂਦੇ ਸੀ ਗੁਰਦੁਆਰੇ ਲੈ ਵੀ, ਉੱਥੇ ਕਿਤੇ ਮਿਲਣਾ ਨਹੀਂ ਸਮਾਨ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ। ਤੇ ਸਾਧ ਸੰਗਤ ਜੀ ਉਹਨੇ ਆਖਿਆ ਕਿ ਭਾਈ ਸਾਹਿਬ ਜੀ ਸਮਾਨ ਪਹੁੰਚ ਜਾਂਦਾ? ਕਹਿੰਦੇ ਹਾਂਜੀ। ਕਹਿੰਦੇ ਰੁਕੋ ਫਿਰ, ਇੱਕ ਮਿੰਟ ਰੁਕੋ। ਅੰਦਰ ਗਿਆ ਉਹ ਨੌਜਵਾਨ, ਜਾ ਕੇ ਨਾ ਇੰਜੈਕਸ਼ਨ ਭਰ ਕੇ ਲਿਆ। ਭਾਈ ਸਾਹਿਬ ਕਹਿੰਦੇ ਇਹ ਕੀ ਹੈ? ਕਹਿੰਦੇ ਸਾਡੇ ਪਿਤਾ ਜੀ ਨੂੰ ਸ਼ੂਗਰ ਸੀ, ਪਹਿਲਾਂ ਇੰਜੈਕਸ਼ਨ ਲਾਉਂਦੇ ਸੀ ਫਿਰ ਰੋਟੀ ਖਾਂਦੇ ਸੀ, ਜੇ ਉਹ ਰੋਟੀ ਤੁਸੀਂ ਖਾ ਲਈ ਤੇ ਉਹਨਾਂ ਦੀ ਸ਼ੂਗਰ ਵੱਧ ਜਾਣੀ ਹੈ। ਤੇ ਸਤਿਗੁਰ ਨੇ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਮੈਂ 5 ਮਿੰਟ ਆਪ ਜੀ ਦੇ ਲੈਣੇ ਆ ਤੇ ਫਿਰ ਮਾਫੀ ਮੰਗ ਲੈਣਾ ਤੁਹਾਡੇ ਕੋਲ। ਅਸੀਂ ਗੁਰਮਤ ਸਮਾਗਮ ਕਰਦੇ ਆ, ਇਹ ਤਿੰਨ ਗੱਲਾਂ ਪੱਲੇ ਬੰਨ ਕੇ ਜਾਣੀਆਂ, ਤਿੰਨ ਗੱਲਾਂ। ਪਹਿਲੀ ਗੱਲ ਹੈ ਕਿ ਜੋ ਸਾਨੂੰ ਗੁਰੂ ਕਹਿੰਦਾ, ਧਿਆਨ ਨਾਲ ਸੁਣਿਓ ਭਾਵੇਂ ਲਿਖ ਲਓ, ਜੋ ਸਾਨੂੰ ਗੁਰੂ ਕਹਿੰਦਾ ਉਹ ਅੱਜ ਤੋਂ ਅਸੀਂ ਕਰਨਾ। ਇਹ ਗੁਰਮਤਿ ਸਮਾਗਮ ਮਨਾਏ ਸਾਡੇ ਤਾਂ ਸਫਲ ਹੋਣਗੇ। ਸਭ ਕਹਿੰਦੇ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿ ਰਿਹਾ, ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਅਸੀਂ ਉਸ ਨੂੰ ਭਲਾ ਕਰਕੇ ਮੰਨਣਾ ਹੈ।
ਇੱਕ ਨਾ ਆਪਾਂ ਪੁਰਾਣੇ ਸਮੇਂ ਤੁਸੀਂ ਜਾਣਦੇ ਹੋਵੋਗੇ, ਜਿਹੜੇ ਸਕੂਲਾਂ 'ਚ ਆਪਾਂ ਪੜ੍ਹੇ ਆ, ਜੇ ਸਾਨੂੰ ਕੋਈ ਲੈਸਨ ਯਾਦ ਨਹੀਂ ਹੁੰਦਾ ਸੀ ਤੇ ਟੀਚਰ ਖੜਾ ਕਰ ਦਿੰਦੇ ਸੀ। ਫਿਰ ਜਦੋਂ ਆਪਾਂ ਖੜੇ ਹੋ ਕੇ ਯਾਦ ਕਰਦੇ ਸੀ, ਸਾਨੂੰ ਸ਼ਰਮਿੰਦਗੀ ਆਉਂਦੀ ਸੀ, ਸਾਨੂੰ ਸ਼ਰਮ ਆਉਂਦੀ ਸੀ ਵੀ ਆਪਾਂ ਖੜੇ ਹੋ ਕੇ ਯਾਦ ਕਰ ਰਹੇ ਹਾਂ। ਤਾਂ ਅਸੀਂ ਨਾ ਇੱਕ ਗੱਲ ਰੋਜ਼ ਖੜੇ ਹੋ ਕੇ ਬੋਲਦੇ ਹਾਂ, ਦੋ ਟਾਈਮ ਗੁਰਦੁਆਰੇ ਵਿੱਚ ਕੀ ਬੋਲਦੇ ਹਾਂ? ਸਾਨੂੰ ਤਾਂ ਯਾਦ ਨਹੀਂ ਹੋਈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਖੜੇ ਹੋ ਕੇ ਬੋਲਦੇ ਆ ਨਾ। ਹੁਣ ਤੁਸੀਂ ਇੱਕ ਵਾਰੀ ਬੈਠੇ ਸਾਰੇ ਬੋਲੋ, ਸਭ ਸਿੱਖਨ ਕੋ। ਆਵਾਜ਼ ਇਹਦੇ ਵਿੱਚ ਵੀ ਆਉਣੀ ਚਾਹੀਦੀ ਹੈ। ਸਭ ਸਿੱਖਨ ਕੋ ਹੁਕਮ ਹੈ, ਖੜੇ ਹੋ ਕੇ ਬੋਲਦੇ ਆ ਨਾ ਆਪਾਂ। ਉਹ ਖੜੇ ਹੋ ਕੇ ਲੈਸਨ ਦਾ ਯਾਦ ਹੋ ਜਾਂਦਾ ਸੀ, ਪਰ ਅਸੀਂ ਕਹਿੰਦੇ ਜ਼ਰੂਰ ਆ ਸਭ ਸਿੱਖਣ ਕੋ ਹੁਕਮ ਹੈ। ਸੋਮਵਾਰ ਇੱਧਰ, ਮੰਗਲਵਾਰ ਉੱਧਰ, ਵੀਰਵਾਰ ਉੱਧਰ, ਸ਼ਨੀਵਾਰ ਉੱਧਰ, ਜਿੰਨੇ ਦਿਨ ਓਨੇ ਸਾਡੇ ਰੱਬ ਹੈ। ਰੱਬ ਤਾਂ ਇੱਕੋ ਹੀ ਆ ਨਾ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਂ ਪ੍ਰਣ ਕਰਾਂ ਕਿ ਅੱਜ ਤੋਂ ਮੈਂ ਉਹ ਕੰਮ ਕਰਨਾ ਜੋ ਮੇਰਾ ਗੁਰੂ ਕਹਿੰਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਦੂਸਰੀ ਗੱਲ, ਮੈਂ ਦੂਸਰੇ ਨੂੰ ਸਮਝਾਉਣ ਤੋਂ ਪਹਿਲਾਂ ਮੈਂ ਆਪ ਸਮਝ ਜਾਵਾਂ। ਮੈਂ ਝਾੜੂ ਚੁੱਕ ਕੇ ਦੂਸਰੇ ਦੇ ਘਰ ਝਾੜੂ ਲਾਈ ਜਾਵਾਂ, ਮੇਰਾ ਘਰ ਗੰਦਾ ਹੋਵੇ। ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋ ਰਹੇ ਸਭ ਜੱਗ ਤੇਰਾ। ਆਪਣੇ ਤੋਂ ਸ਼ੁਰੂ ਕਰਨਾ। ਇਹ ਕੰਮ ਅਸੀਂ ਸਿੱਖ ਲਈਏ, ਇਹੀ ਗੁਰਮਤਿ ਸਮਾਗਮ ਕਰਨ ਦਾ ਕਿ ਮੈਂ ਆਪ ਪਹਿਲਾਂ ਸਬਰ ਕੇ, ਮੈਂ ਜਿਹੜੇ ਮੇਰੇ ਹੱਥ ਗੰਦੇ ਹੋਣ ਤਾਂ ਮੈਂ ਦੂਸਰੇ ਕੱਪੜੇ ਥੋੜੇ ਝਾੜ ਸਕਦਾ। ਤੀਸਰੀ ਗੱਲ, ਅਸੀਂ ਗੁਰਦੁਆਰੇ ਆਉਂਦੇ ਆ, ਇਹ ਪ੍ਰਣ ਕਰਕੇ ਜਾਈਏ ਕਿ ਅੱਜ ਤੋਂ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕਿ ਅੱਜ ਮੈਂ ਜੇ ਗੁਰਦੁਆਰੇ ਆਇਆ, ਮੈਨੂੰ ਫੋਨ ਆਇਆ ਸੀ, ਮੈਂ ਇਸ ਕਰਕੇ ਗੁਰਦੁਆਰੇ ਆਇਆ, ਮੈਂ ਇਸ ਕਰਕੇ ਗੁਰਦੁਆਰੇ ਆਇਆ ਕਿ ਫਲਾਨਾ ਰਾਗੀ ਜਥਾ ਆ ਰਿਹਾ, ਫਲਾਨਾ ਕਥਾਵਾਚਕ ਆ ਰਿਹਾ, ਪਰ ਮੈਨੂੰ ਸ਼ੌਂਕ ਕੋਈ ਨਹੀਂ ਹੈ ਕੀਰਤਨ ਸੁਣਨ ਦਾ। ਜੇ ਮੈਨੂੰ ਸ਼ੌਂਕ ਹੋਵੇ ਤੇ ਗੁਰਦੁਆਰੇ ਰੋਜ਼ ਭਰੇ ਹੋਣ। ਮੈਨੂੰ ਅੱਜ ਮੈਂ ਪ੍ਰਣ ਕਰਕੇ ਜਾਣਾ, ਮੈਂ ਕਿਸੇ ਦੇ ਫੋਨ ਤੇ ਗੁਰਦੁਆਰੇ ਨਹੀਂ ਆਉਣਾ। ਮੈਂ ਅੱਜ ਗੁਰਦੁਆਰੇ ਆਉਣਾ, ਮੈਂ ਗੁਰੂ ਦੇ ਕਹਿਣ ਤੇ ਆਉਣਾ, ਜੋ ਮੈਨੂੰ ਗੁਰੂ ਰੋਜ਼ ਕਹਿੰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਰੋਜ਼ ਬਾਜਾ ਮਾਰਦਾ ਨਾ ਗੁਰੂ। ਮੈਂ ਗੁਰੂ ਦੇ ਕਹਿਣ ਤੇ ਆਉਣਾ ਔਰ ਮੈਂ ਗੁਰੂ ਨੂੰ ਮਿਲਣ ਵਾਸਤੇ ਆਉਣਾ। ਗੁਰੂ ਕਿੰਨਾ ਖੁਸ਼ ਹੋਏਗਾ। ਗੁਰ ਸਿੱਖਾਂ ਮਨ ਵਧਾਈਆਂ, ਜਿਨੀ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਗੁਰੂ ਇੰਨਾ ਖੁਸ਼ ਹੁੰਦਾ ਹੈ। ਆ ਕਿਸੇ ਦੇ ਘਰ ਜਾਓ ਨਾ, ਅਗਲਾ ਸਪੈਸ਼ਲ ਤੌਰ ਤੇ ਮਿੱਠਾ ਬਣਾਉਂਦਾ। ਗੁਰੂ ਇੰਨਾ ਖੁਸ਼ ਹੁੰਦਾ, ਤੂੰ ਆ ਤਾਂ ਸਹੀ, ਰੋਜ਼ ਕੜਾਹ ਪ੍ਰਸਾਦ ਦਿੰਦਾ, ਰੋਜ਼ ਮਿੱਠਾ ਦਿੰਦਾ। ਕਿੰਨਾ ਖੁਸ਼ ਹੁੰਦਾ ਸਤਿਗੁਰੂ। ਮੈਂ ਅੱਜ ਤੋਂ ਇਹ ਪ੍ਰਣ ਕਰਨਾ ਕਿ ਮੈਂ ਗੁਰੂ ਦੇ ਕਹਿਣ ਤੇ ਆਉਣਾ।
ਮੈਂ ਸਤਿਗੁਰੂ ਮਹਾਰਾਜ ਮੈਨੂੰ ਰੋਜ਼ ਕਹਿ ਰਿਹਾ, ਰੋਜ਼ ਬਾਜਾਂ ਮਾਰਦਾ। ਤੇ ਫਿਰ ਸਾਡੇ ਇਹ ਸਮਾਗਮ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਤਬਦੀਲੀ ਲੈ ਕੇ ਆਉਣਗੇ। ਬਹੁਤ ਭਾਗਾਂ ਵਾਲਿਓ ਸਾਧ ਸੰਗਤ ਜੀ, ਗੁਰਮੁਖ ਪਰਿਵਾਰ, ਗਾਂਧੀ ਪਰਿਵਾਰ, ਸਰਦਾਰ ਸਵਰਗਵਾਸੀ ਰਜਿੰਦਰਪਾਲ ਸਿੰਘ ਜੀ ਦੀ ਯਾਦ ਵਿੱਚ ਮੇਰਾ ਛੋਟਾ ਵੀਰ ਕਮਲਜੀਤ ਸਿੰਘ, ਜੋ ਗੁਰਮਤਿ ਸਮਾਗਮ ਪਿਛਲੇ ਸਾਲ ਵੀ ਉਹਨਾਂ ਦੀ ਯਾਦ ਵਿੱਚ ਮਨਾਇਆ ਗਿਆ। ਤੇ ਇਹ ਕੀ ਹੁੰਦਾ, ਗੁਰੂ ਮਹਾਰਾਜ ਕਹਿੰਦੇ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਵਰ ਹੈ ਨਾਮ ਜਪਾਵੈ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਇਹ ਜੀਵਨ ਦੇ ਵਿੱਚ ਕਮਾਈ ਕਰ ਲਈਏ, ਸਾਡੇ ਜੀਵਨ ਦੇ ਵਿੱਚੋਂ ਗੁਣ ਦਿਖਣ ਵੀ ਅਸੀਂ mabaap ਦੀ ਸੇਵਾ ਕਰਦੇ ਹਾਂ। ਨਹੀਂ ਤਾਂ ਫਿਰ ਅੱਜ ਮੈਂ ਵੀ ਮੋਬਾਈਲ ਚਲਾਉਂਦਾ, ਮੈਂ ਵੀ ਲਿਖ ਦਿੰਦਾ ਮਿਸ you ਪਾਪਾ ਜੀ, ਮਿਸ you mummy ਜੀ। ਤੇ ਉਹ ਮਿਸ ਕਰੋ, ਜਿੰਦਿਆਂ ਨੂੰ ਮਿਸ ਕਰੋ ਵੀ ਅਸੀਂ ਉਹਨਾਂ ਨੂੰ ਆਪਣੇ ਕੋਲ ਰੱਖੀਏ। ਮਰਨ ਤੋਂ ਬਾਅਦ ਕੋਈ ਮਿਸ you ਕਰਨ ਦੀ ਕੋਈ ਲੋੜ ਨਹੀਂ। ਤੇ ਜੀਵਨ ਦੇ ਵਿੱਚ ਇਹੀ ਨਿਸ਼ਾਨੀ ਹੁੰਦੀ ਹੈ ਕਿ ਅਸੀਂ ਪਰਮਾਤਮਾ ਅਕਾਲ ਪੁਰਖ ਦੇ ਹੁਕਮਾਂ ਦੇ ਵਿੱਚ ਰਹਿ ਕੇ, ਹਾਂ, ਜੋ ਉਹਨਾਂ ਨੇ ਜੀਵਨ ਕਮਾਇਆ, ਉਹਨਾਂ ਨੇ ਉਹਨਾਂ ਦੀ ਕਮਾਈ ਕੀਤੀ, ਪਰ ਅਸੀਂ ਅੱਜ ਜੀਵਨ ਦੇ ਵਿੱਚ ਕੀ ਕਰਨਾ। ਹੁਣ ਇਹ ਸ਼ਬਦ ਆਪ ਜੀ ਨੇ ਸਰਵਣ ਕੀਤਾ, ਇਹ ਸਰੀਰਾ ਮੇਰਿਆ ਇਸ ਜੱਗ ਮੇ ਆਏ ਕੇ ਕਿਆ ਤੁਧ ਕਰਮ ਕਮਾਇਆ, ਅਸੀਂ ਕੀ ਕਰਨਾ। ਤੇ ਅੱਜ ਤੋਂ ਅਸੀਂ ਇਹ ਸ਼ੁਰੂਆਤ ਕਰਨੀ ਹੈ। ਬਹੁਤ ਭਾਗਾਂ ਵਾਲੇ ਸਾਧ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਆਪ ਸੰਗਤਾਂ ਦੇ ਦਰਸ਼ਨ ਕਰਾਏ ਆ। ਸੰਗਤ ਦੇ ਵਿੱਚ ਵੱਡੀਆਂ ਸ਼ਖਸੀਅਤਾਂ ਬੈਠੀਆਂ ਹਨ। ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਚਾਵਲਾ, ਜੋ ਮੱਧ ਪ੍ਰਦੇਸ਼ ਛੱਤੀਸਗੜ੍ਹ ਕੇਂਦਰੀ ਸਿੰਘ ਸਭਾ ਦੇ ਨਿਵਾੜ ਦੇ ਪ੍ਰਧਾਨ ਵੀ ਹਨ। ਗੁਰਦੁਆਰਾ ਸਿੰਘ ਸਭਾ ਬੜਵਾਨੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਵਿੰਦਰਪਾਲ ਸਿੰਘ ਜੀ ਬੈਠੇ ਹਨ। ਹੋਰ ਗੁਰਮੁਖ ਸੱਜਣ, ਸੰਗਤਾਂ ਗੁਰੂ ਪਿਆਰ ਵਾਲੀਆਂ ਬੈਠੀਆਂ ਹਨ। ਭਾਈ ਸਾਹਿਬ ਭਾਈ ਗੁਰਪਿੰਦਰ ਸਿੰਘ ਜੀ ਚੰਬੇ ਵਾਲੇ ਬੈਠੇ ਹਨ, ਜਿਨ੍ਹਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਾਉਣਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।